ਤਲਵਾੜਾ ਛਿੰਝ ਕਮੇਟੀ ਵੱਲੋਂ 2 ਦਿਨ ਦਾ ਛਿੰਝ ਮੇਲਾ ਕਰਵਾਇਆ ਗਿਆ। ਇਸ ਛਿੰਝ ਮੇਲੇ ਵਿੱਚ ਪੰਜਾਬ, ਹਰਿਆਣਾ, ਹਿਮਾਚਲ ਤੇ ਰਾਜਸਥਾਨ ਤੋਂ ਪਹਿਲਵਾਨਾਂ ਨੇ ਹਿੱਸਾ ਲਿਆ ਅਤੇ ਤਲਵਾੜਾ ਛਿੰਝ ਕਮੇਟੀ ਦੇ ਵੱਲੋਂ 10 ਲੱਖ ਦੇ ਕਰੀਬ ਛਿੰਝ ਕਰਵਾਏ ਗਏ। ਦੱਸ ਦਈਏ ਕਿ ਬਾਹਰੋਂ ਆਏ ਪਹਿਲਵਾਨਾਂ ਨੇ ਛਿੰਝ ਬੜੀ ਵਧੀਆ ਢੰਗ ਦੇ ਨਾਲ ਤੇ ਸ਼ਾਂਤੀਪੂਰਨ ਢੰਗ ਦੇ ਨਾਲ ਖੇਡੀ ਅਤੇ ਇਸ ਛਿੰਝ ਮੇਲੇ ਵਿੱਚ 10 ਕੁਸ਼ਤੀਆਂ 50-50 ਹਜ਼ਾਰ ਦੀਆਂ ਤੇ ਦੋ 1.5 ਲੱਖ ਦੀਆਂ ਤੇ ਮਾਲੀ ਦੀ ਕੁਸ਼ਤੀ 2 ਲੱਖ ਦੀ ਖੇਡੀ ਗਈ। ਤਲਵਾੜਾ ਛਿੰਝ ਕਮੇਟੀ ਵੱਲੋਂ ਆਏ ਹੋਏ ਸਾਰੇ ਮਹਿਮਾਨਾਂ ਦਾ ਸਵਾਗਤ ਕੀਤਾ ਗਿਆ ਤੇ ਸ਼ਾਂਤੀਪੂਰਨ ਢੰਗ ਨਾਲ ਛਿੰਝ ਮੇਲਾ ਖਤਮ ਹੋਇਆ। ਦੱਸ ਦਈਏ ਕਿ ਝੰਡੀ ਦੀ ਕੁਸ਼ਤੀ ਭੁਪਿੰਦਰ ਸਿੰਘ ਅਜਨਾਲਾ ਨੇ ਜਿੱਤੀ ਅਤੇ ਸੋਮਵੀਰ ਰੋਹਤਕ ਦੂਜੇ ਨੰਬਰ ਤੇ ਰਹੇ। ਤੁਸੀਂ ਦੇਖ ਰਹੇ ਹੋ Nangalcityupdate ਦੇ ਲਈ ਅਵਿਨਾਸ਼ ਸ਼ਰਮਾ ਦੀ ਰਿਪੋਰਟ।
ਕੀਤਾ ਜਾ ਰਿਹਾ ਹੈ। ਝੋਲੀ ਦੇ ਵਿੱਚ ਪਾ ਦਿਓ ਤਾਂ ਕਿ
ਸਤੀਸ਼ ਚੰਡੀਗੜ੍ਹ, ਸੋਨੂ ਸੰਗਰੂਰ, ਸਤੀਸ਼ ਚੰਡੀਗੜ੍ਹ ਵਿੱਚ ਆ ਜਾਓ ਜੀ। ਜਿਹੜੇ ਹਰ ਸਾਲ ਵੱਡਾ ਮੇਲਾ ਕਰਾਉਂਦੇ ਕਬੱਡੀ ਦਾ, ਬਹੁਤ ਬਹੁਤ ਧੰਨਵਾਦ। ਧੰਨ ਧੰਨ ਬਾਬਾ ਦੀਪ ਸਿੰਘ ਕਬੱਡੀ ਕਲੱਬ ਵਾਲਿਆਂ ਦਾ।
ਡੂਮਸ਼ੇਰੀ ਖਾੜਾ, ਕਮਲ ਜੀ, ਸੋਨੀ ਜੀ।
ਉਹਨਾਂ ਤੇ ਨਾਲ ਹੱਥ ਜੋੜੀ ਕਰੇਗਾ ਪਹਿਲਵਾਨ ਵਿਸ਼ਾਲ ਖੰਨਾ।
ਬਹੁਤ ਵਧੀਆ ਕੁਸ਼ਤੀ।
ਵਿਸ਼ਾਲ ਖੰਨਾ ਜੀ।
ਇਹ ਦੇਖਣ ਯੋਗ ਕੁਸ਼ਤੀ ਹੈ ਸਾਹਿਲ ਦੀ ਔਰ ਵਿਸ਼ਾਲ ਦੀ।
ਭਾਈ ਥੱਲੇ ਬੈਠੋ ਤੁਸੀਂ।
ਰੋਸ਼ਨ ਜੀ ਜਰਾ।
ਆਏ ਹਾਏ, ਬੱਲੇ, ਆਏ ਹਾਏ, ਆਏ ਹਾਏ, ਆਏ ਹਾਏ। ਨਹੀਂ ਦਿਸਦਾ। ਉਧਰ ਕਮਲਜੀਤ ਡੂਮਸ਼ੇੜੀ, ਸੋਨੀ ਸਿਉਣਾ। ਪਹਿਲਵਾਨ ਜੀ ਸੈੱਟ ਕਰਾਈਏ, ਆਪਾਂ ਨੂੰ ਤਾਂ ਹੀ ਦੇ ਦਿਓ। ਓਕੇ, ਓਕੇ, ਠੀਕ ਹੈ ਜੀ। ਅਗਲਾ ਜਿਹੜਾ ਮੁਕਾਬਲਾ, ਬੇਨਤੀ ਹੈ ਪਹਿਲਵਾਨ ਪੱਪੂ ਨੰਨਾ ਜੀ, ਲਾਲੀ ਫਗਵਾੜਾ, ਕਰੀਏ ਜੀ ਤਿਆਰੀ। ਬਹੁਤ ਹੀ ਸ਼ਾਨਦਾਰ ਤੇ ਜਾਨਦਾਰ ਮੁਕਾਬਲਾ। ਜਿਹੜੇ ਮਰਨੇ ਖਾੜੇ 'ਚ ਜਿੱਤਣਾ ਨਾ, ਉਹਨੂੰ ਘਿਓ ਪਵਾਉਣ ਦਾ ਕੀ ਫਾਇਦਾ? ਜਿਹਨੇ ਪੈਸਾ ਲੈ ਕੇ ਕਿਸੇ ਦਾ ਮੋੜਨਾ ਹੀ ਨਹੀਂ, ਉਹਦਾ ਵਿਆਜ ਵਧਾਉਣ ਦਾ ਕੀ ਫਾਇਦਾ? ਸਪੀਡ 'ਚ ਫਰਾਰੀ ਫੜਦੀ। ਕਿ ਕੰਮ ਕੁੰਮ ਮਿੱਤਰਾਂ ਦਾ ਕੋਈ ਨਾ ਅੜੇ।
ਉਹ ਬੱਸ ਜਿੱਥੇ ਅੜਦੀ, ਨੀ ਬੱਸ ਜਿੱਥੇ ਅੜਦੀ, ਗਰਾਰੀ ਅੜਦੀ।
ਗਰਾਰੀ ਅੜਦੀ। ਗਰਾਰੀ ਅੜਦੀ। ਔਰ ਲਗਾਤਾਰ ਧੋਬੀ ਲਾਉਣ
ਏ ਬੱਲੇ ਬੱਲੇ।
ਪਰ ਦੂਜੇ ਬੰਨੇ ਇੰਡੀਆ ਨੂੰ ਰਿਪਰੈਜ਼ੈਂਟ ਕਰਦਾ, ASI ਆ ਪੰਜਾਬ ਪੁਲਿਸ ਦੇ ਪਹਿਲਵਾਨ ਦੇ ਸਿਰ ਤੇ।
ਵਿਸ਼ਾਲ ਰਾਣਾ ਮਕਾਰੀ।
ਕਦੇ ਪਾਕਿਸਤਾਨ ਬਖਸ਼ਾ ਖਾਨ ਚੈਂਪੀਅਨਸ਼ਿਪ 'ਚ ਗੋਲਡ ਮੈਡਲ ਲਿਆ। ਬਿਨੀ ਮਾਰਦਾ। ਉਧਰ ਕਮਲਜੀਤ ਡੂਮਸ਼ੇੜੀ, ਏ ਬੱਲੇ, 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 ਏ ਆਏ ਹਾਏ, ਆਏ ਹਾਏ, ਆਏ ਹਾਏ, ਆਏ ਹਾਏ। ਪਰ ਦੂਜੇ ਬੰਨੇ ਪੁਰਾਣਾ ਖੁੱਡ।
इधर आ जाओ, बहुत बड़े पहलवान हैं आप, आज की डेट में भी बहुत बड़े हैं आप, इस बात का हमें पता है, बहुत बड़ा स्तर है आपका।
ਵਿਜੇ ਸ਼ਰਮਾ ਜੀ ਔਰ ਸੰਜੇ ਸ਼ਰਮਾ ਜੀ ਵੱਲੋਂ ਜੇਤੂ ਪਹਿਲਵਾਨ ਲਈ 5-500 ਪੁੱਜਦਾ ਕਰਦੀ ਹੈ ਜੀ।
ਸੰਜੂ।
ਵਿਜੇ ਸ਼ਰਮਾ ਜੀ।
ਬਹੁਤ ਵਧੀਆ ਕੁਸ਼ਤੀ ਹੋਈ, ਬਹੁਤ ਵਧੀਆ ਕੁਸ਼ਤੀ। ਦੋਹਾਂ ਪਹਿਲਵਾਨਾਂ ਨੇ ਬਹੁਤ ਵਧੀਆ ਕੁਸ਼ਤੀ ਦਿਖਾਈ ਹੈ।
ਅਮਿਤ ਚੰਡੀਗੜ੍ਹ ਵਿੱਚ ਆ ਜਾਓ ਜੀ।
ਔਰ 100 ਰੁਪਈਆ ਪ੍ਰਤਾਪ ਬੱਸ ਵੱਲੋਂ 1100 ਦਾ ਸ਼ਗਨ ਹੋ ਗਿਆ। ਕਹਿੰਦਾ ਪੰਡਤ ਦੀ ਜਵਾਨੀ ਪੂਰੀ ਚੜ੍ਹੀ ਹੋਈ ਹੈ, ਉਹ ਇਹ ਜਾਨ ਦੇ ਕਰਾਰੀ ਜਿਹਨਾਂ ਦੇ ਨਾਲ ਅੜੀ ਹੋਈ ਹੈ, ਪਤਾ ਨਹੀਂ ਉਹ ਹਿੱਕ ਵਿੱਚ ਦੋਨੋਂ ਹੀ ਉੜਦਾ।
ਮੁੰਡਾ ਪੰਡਤਾਂ ਦਾ ਸੁਨੀਲ ਨਵੀਆਂ ਗਰਾਰੀਆਂ ਦੇ ਦੰਦੇ ਭੋਰਦਾ। ਵਾਹ ਜੀ ਵਾਹ, ਬਹੁਤ ਹੀ ਸ਼ਾਨਦਾਰ ਚੱਲਦੀ ਤੇਜ਼ ਤਰਾਰ ਕੁਸ਼ਤੀ ਅਖਾੜਾ ਪਾਤਸ਼ਾਹ ਦੇ ਦਰਮਿਆਨ।
ताली मार दो। ये जो रजाक वाली कुश्ती हुई, परविंदर पट्टी वाली कुश्ती हुई, दीपक मणि वाली कुश्ती हुई, आज की सुपरस्टार कुश्ती है। आप
ਸਮਾਂ ਬਹੁਤ ਹੋ ਚੁੱਕਿਆ ਹੈ। ਛੋਟਾ ਸੁਦਾਮ ਹੁਸ਼ਿਆਰਪੁਰ ਪਲੀਜ਼ ਜਲਦੀ ਤਿਆਰੀ ਕਰਕੇ ਵਿੱਚ ਆਵੇ। ਔਰ ਬੇਨਤੀ ਹੈ, ਅਗਲੀ ਜਿਹੜੀ ਕੁਸ਼ਤੀ ਕਮਲਜੀਤ ਡੁਮਛੇੜੀ ਔਰ ਸੋਨੀ ਸਿਹੋੜਾ, ਇਹ ਕੁਸ਼ਤੀ ਸਾਡੇ ਮਿਊਨਿਸਪਲ ਕੌਂਸਲ ਪ੍ਰਧਾਨ ਸੰਜੇ ਸਾਹਨੀ ਆਪਾਂ ਉਹਨਾਂ ਤੋਂ ਛੁਡਾਉਣੀ ਹੈ। 1 ਲੱਖ ਦੇ ਵੱਡੇ ਬਜਟ ਦੀ ਕੁਸ਼ਤੀ ਹੈ। ਕਮਲਜੀਤ ਡੁਮਛੇੜੀ ਤੇ ਸੋਨੀ ਸਿਹੋੜਾ ਪਹਿਲਵਾਨ ਪਲੀਜ਼ ਵਿੱਚ ਆ ਜਾਣ ਜਲਦੀ ਦੇ ਨਾਲ। ਉਸ ਤੋਂ ਬਾਅਦ ਲਾਲੀ ਫਗਵਾੜਾ, ਪੱਪੂ ਨੈਣਾ ਦੇਵੀ, ਅਮਿਤ ਚੰਡੀਗੜ੍ਹ ਤੇ ਇਸ਼ੂ ਅਜਨਾਲਾ ਪਹਿਲਵਾਨ ਵਿੱਚ ਆਉਣ। ਇਹ ਕੁਸ਼ਤੀ ਹੋਣੀ ਹੈ ਜੀ।
ਕਮਲਜੀਤ ਜੀ।
ਹੁਸ਼ਿਆਰਪੁਰ, ਵਿਕਰਾਂਤ ਦਿੱਲੀ ਔਰ ਭੁਪਿੰਦਰ ਅਜਨਾਲਾ, ਸੋਮਵੀਰ ਰੋਹਤਕ, ਪਲੀਜ਼ ਚਾਰੇ ਪਹਿਲਵਾਨ ਅੰਦਰ ਆ ਜਾਣ। ਕਮੇਟੀ ਦੇ ਕੋਲ ਵੀ ਤੁਹਾਡਾ ਗੇੜਾ ਵੀ ਲਾਉਣਾ ਹੈ। ਚਾਰੇ ਪਹਿਲਵਾਨ ਵਿੱਚ ਆ ਜਾਣ ਪਲੀਜ਼, ਬੇਨਤੀ ਹੱਥ ਜੋੜ ਕੇ। ਵਿਕਰਾਂਤ ਦਿੱਲੀ।
ਜੋਟੀਆਂ ਹੈ, ਮਾਲੀ ਦੀਆਂ ਜੋਟੀਆਂ ਹੈ, ਇਹਨਾਂ ਦਾ ਬਾਅਦ ਗੇੜਾ ਲੱਗਣਾ ਹੈ, ਇਹਨਾਂ ਦੀ ਫੋਟੋ ਕਰਵਾਈ ਜਾਏਗੀ। ਉਹਨਾਂ ਨੂੰ ਬੇਨਤੀ ਹੈ ਜਿਹਨਾਂ ਦੇ ਨਾਮ ਸੰਧੂ ਜੀ ਨੇ ਬੋਲੇ ਹੈ, ਅਜਨਾਲਾ, ਸੋਮਵੀਰ ਜੀ ਰੋਹਤਕ। ਇਹ ਇਸ ਤੋਂ ਬਾਅਦ ਜੋ ਕੁਸ਼ਤੀ ਹੈ 1.5 ਲੱਖ ਰੁਪਏ ਦੀ ਮਾਲੀ ਦੀ ਕੁਸ਼ਤੀ ਹੈ, ਉਹ ਵੀ ਆਪ ਬੜਾ ਆਨੰਦ ਮਾਣੋਗੇ। ਦਿੱਲੀ ਵਾਲੇ ਪਹਿਲਵਾਨ ਵਿਕਰਾਂਤ ਜੀ ਔਰ ਸਦਾਮ ਜੀ ਹੁਸ਼ਿਆਰਪੁਰ ਵਾਲੇ, ਨਾਮੀ ਕੁਸ਼ਤੀ ਇਹ ਵੀ ਆਪ ਨੂੰ ਦੇਖਣ ਨੂੰ ਮਿਲੇਗੀ। ਸਾਰੇ ਬਹੁਤ ਵਧੀਆ ਕੁਸ਼ਤੀਆਂ ਦਾ ਆਨੰਦ ਮਾਣ ਰਹੇ ਹੋ, ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਹੈ। 500 ਰੁਪਈਆ ਹੁਕਮ ਚੰਦ ਜੀ ਪ੍ਰਧਾਨ ਠਾਕਰ ਦੁਆਰਾ ਸਾਡੀ ਕਮੇਟੀ ਨੂੰ ਦਾਨ ਦੇ ਰਹੇ ਹੈ।
ਧੰਨਵਾਦ ਸਾਡੇ ਭਰਾਈਆਂ ਦਾ, ਢੋਲੀ ਵੀਰਾਂ ਦਾ।
ਬਹੁਤ ਵਧੀਆ ਟੀਮ ਹੈ ਸਾਡੀ ਢੋਲੀਆਂ ਦੀ ਭਾਈ।
ये अखाड़ा है जोर आजमाने के लिए, यहाँ पर कोई भी जोर आजमा सकता है, नाअहल जमाने को अहल बना सकता है। ਬੇਨਤੀ ਹੈ ਅਮਿਤ ਚੰਡੀਗੜ੍ਹ ਔਰ ਈਸ਼ੂ ਅਜਨਾਲਾ ਪਹਿਲਵਾਨ ਜੀ ਤਿਆਰੀ ਖਿੱਚ ਰਹੇ ਹੋ ਕੁਸ਼ਤੀ ਤੋਂ ਬਾਅਦ।
ਵਾਹ ਜੀ ਵਾਹ, ਬਹੁਤ ਹੀ ਸ਼ਾਨਦਾਰ ਚੱਲਦੀ ਕੁਸ਼ਤੀ ਅਖਾੜਾ ਪਾਤਸ਼ਾਹ ਦੇ ਦਰਮਿਆਨ। ਕਹਿੰਦਾ ਉਹ ਰਾਤਾਂ ਨੂੰ ਨਹੀਂ ਸੌਂਦੇ,
ਜਿਹਨੇ ਦਿਨੇ ਅੱਗ ਲਾਉਣੀ। ਉਹ ਡਰਦੇ ਨਹੀਂ। ਰੱਬ ਰੋਟੀਆਂ ਨਹੀਂ ਦਿੰਦਾ, ਉਹ ਵੀ ਤੋੜਨੀ ਪੈਂਦੀ ਹੈ ਮੂੰਹ 'ਚ ਪਾਉਣ ਨੂੰ। ਐਵੇਂ ਤਾਂ ਨਹੀਂ ਆਉਂਦੀਆਂ ਇਹ ਗੇਮਾਂ ਜਿੱਤੀਆਂ।
ਵੀ ਚੋਟੀ ਦੇ ਖਿਡਾਰੀ ਵੀ ਹਰਾਉਣੇ ਪੈਂਦੇ ਨੇ, ਐਵੇਂ ਲੋਕੀ ਕਹਿੰਦੇ ਚੰਗੇ ਦਿਨ ਉਡੀਕਦੇ, ਲਿਆਉਣੇ ਪੈਂਦੇ ਨੇ।
ਚੰਗੇ ਦਿਨ ਆਉਂਦੇ ਨਹੀਂ,
ਵੀ ਦਿਨ ਚੰਗੇ ਆਉਂਦੇ ਨਹੀਂ, ਲਿਆਉਣੇ ਪੈਂਦੇ ਨੇ।
ਇਹ ਮਾਣ ਵਾਲੀ ਗੱਲ, ਅਸੀਂ ਜੰਮੇ ਆਂ ਪੰਜਾਬ 'ਚ,
ਸੋਨੇ ਦੀ ਚਿੜੀ ਦਾ ਨਾਮ ਮਿਲਿਆ ਖਿਤਾਬ ਵਿੱਚ।
ਇਹ ਸਾਨੂੰ ਰੱਬ ਨੇ ਬਣਾਇਆ ਮਹਾਰਾਜ, ਸਾਡੀ ਰੀਸ
ਕੌਣ ਕਰ ਲੂ, ਸਾਨੂੰ ਰੱਬ ਨੇ ਬਣਾਇਆ ਮਹਾਰਾਜ।
ਬਹੁਤ ਵਧੀਆ ਕੁਸ਼ਤੀ ਤੁਹਾਡੇ ਸਾਹਮਣੇ ਜੋ ਕਮਲ ਡੁਮਛੇੜੀ ਜੀ ਔਰ ਸੋਨੀ ਸਿਹੋੜਾ ਦੇ ਵਿੱਚ ਚੱਲ ਰਹੀ ਹੈ। ਦੇਖੋ, ਬਰਾਬਰ ਦੇ ਪਹਿਲਵਾਨ।
ਬਰਾਬਰ ਦਾ ਜੋੜ ਔਰ ਬਹੁਤ ਹੀ ਵਧੀਆ ਕੁਸ਼ਤੀ। ਸੰਜੇ ਸਾਹਿਬ ਜੀ, ਚੇਅਰਮੈਨ ਸਾਹਿਬ, ਸਾਡੀ ਛਿੰਝ ਕਮੇਟੀ ਨੂੰ 5100 ਰੁਪਇਆ ਸਹਿਯੋਗ ਦੇ ਰਹੇ ਹੈ। ਬਹੁਤ ਬਹੁਤ ਧੰਨਵਾਦ। ਔਰ ਲੱਕੀ ਜੀ ਐਮਸੀ ਸਾਹਿਬ, ਉਹਨਾਂ ਨੇ ਵੀ 1000 ਰੁਪਇਆ ਸਹਿਯੋਗ ਦਿੱਤਾ ਹੈ ਕਮੇਟੀ ਨੂੰ। ਬਹੁਤ ਬਹੁਤ ਧੰਨਵਾਦ। ਬਹੁਤ ਵਧੀਆ ਕੁਸ਼ਤੀ।
ਕਰੀਏ ਤਿਆਰੀ, ਹੁਕਮ ਹੋ ਗਿਆ ਕਮੇਟੀ ਵੱਲੋਂ, ਸੰਜੇ ਸ਼ਰਮਾ ਜੀ ਕਹਿੰਦੇ ਆ, ਕਰੀਏ ਫੋਟੋ ਤਿਆਰੀ ਕਰਕੇ। ਵਿਸ਼ਾਲ ਰਾਣਾ, ASI Punjab ਪੁਲਿਸ, ਆਗੇ ਵਿਸ਼ਾਲ ਖੰਨਾ, ਜ਼ਿਲ੍ਹਾ ਰੋਪੜ ਦਾ ਜੰਮਪਲ, ਪਿੰਡ ਨੂਰਪੁਰ ਬੇਦੀ ਬਲਾਕ ਦਾ ਮੁਕਾਰੀ ਪਿੰਡ ਆ, ਲੰਬੜਦਾਰ ਦਵਿੰਦਰ ਰਾਣਾ ਦਾ ਲੜਕਾ ਹੈ। ਔਰ ਬਾਬਿਆਂ ਪੁਰਾਣੇ ਦੇ ਹਿੱਸੇ ਸ਼ੁਰੂ ਕਰਾਈਏ। ਉਧਰ ਸੋਨੀ ਸਿਓੜਾ ਤੇ ਨਾਲ ਕਮਲ ਸਿਓੜਾ 2011 ਚ ਝੰਡੀ ਤੇ ਘੁਲਿਆ ਸੀ ਨਗਰ ਦੇ ਵਿੱਚ। ਅੱਜ ਤੁਹਾਡੀ ਸਪੈਸ਼ਲ ਡਿਮਾਂਡ ਤੇ ਪੁੱਜੇ ਆ। ਬਹੁਤ ਬਹੁਤ ਧੰਨਵਾਦ, ਤੁਸੀਂ ਯਾਦ ਰੱਖਿਆ ਇਹਨਾਂ ਪਹਿਲਵਾਨਾਂ ਨੂੰ।
ਇਹ ਦੋਏ ਪਹਿਲਵਾਨ ਪੁਰਾਣੇ ਪਹਿਲਵਾਨ ਹੈ, ਚਿਰਾਂ ਤੋਂ ਘੁਲਦੇ ਆਏ, ਮਾਲੀਆਂ ਪਰ ਘੁਲਦੇ ਆਏ। ਇਹਨਾਂ ਨੇ ਬਹੁਤ ਸਾਡੇ ਇਸ ਦੰਗਲ
ਹਾਂਜੀ ਭਲਵਾਨ ਜੀ, ਤੁਸੀਂ ਅੱਜ ਜਿਹੜੀ ਫਾਈਨਲ ਤੁਸੀਂ ਜਿੱਤੀ ਹੈ, ਕਿੱਦਾਂ ਦਾ ਸੀਗਾ ਮੁਕਾਬਲਾ?
ਬਹੁਤ ਵਧੀਆ ਜੀ ਵੀਰੇ, ਬਰਾਬਰ ਦਾ ਮੁਕਾਬਲਾ ਸੀ। ਸੋਮਵੀਰ ਪਹਿਲਵਾਨ ਬਹੁਤ ਵਧੀਆ ਜੀ, ਬਹੁਤ ਵਧੀਆ ਕੁਸ਼ਤੀ ਹੋਈ ਹੈ ਜੀ। ਤੇ ਉਹ ਬਹੁਤ ਧੰਨਵਾਦ ਜੀ, ਕਮੇਟੀ ਨੇ ਬਹੁਤ ਵਧੀਆ ਪਹਿਲਵਾਨ ਕੀਤੇ ਆ ਜੀ ਅੱਜ।
ਮੁਕਾਬਲਾ ਕਿੱਦਾਂ ਦਾ ਸੀਗਾ ਜੀ?
ਮੁਕਾਬਲਾ ਟਫ ਸੀ ਜੀ, ਜੋ ਕਿ ਬਰਾਬਰ ਰਿਹਾ, ਪੁਆਇੰਟ ਤੇ ਮੈਂ ਜਿੱਤ ਗਿਆ ਜੀ।
ਅੱਛਾ ਜੀ, ਤੇ ਇਹ ਕਿਹੜੀ ਜਗ੍ਹਾ ਤੇ ਜਾਂਦੇ ਸੀਗੇ ਇਹਨਾਂ ਦੇ?
ਕਮੇਟੀ ਦਾ ਬਹੁਤ ਵਧੀਆ ਇੰਤਜ਼ਾਮ ਹੈ ਜੀ, ਬਹੁਤ ਵਧੀਆ ਲੱਗਾ ਜੀ ਇੱਥੇ ਆਣ ਕੇ, ਬਹੁਤ ਪਿਆਰ ਮਿਲਿਆ ਜੀ ਕਮੇਟੀ ਵੱਲੋਂ ਵੀ, ਦਰਸ਼ਕਾਂ ਵੱਲੋਂ ਵੀ। ਬਹੁਤ ਵਧੀਆ ਸਿਸਟਮ ਹੈ ਜੀ। ਕਮੇਟੀ ਨੇ ਬਹੁਤ ਧੰਨਵਾਦ ਹੋਈ ਕਮੇਟੀ ਦਾ ਜੋ ਸਾਨੂੰ ਮੌਕਾ ਦਿੱਤਾ ਇਹਨਾਂ ਨੇ।
ਪਹਿਲਵਾਨ ਸੀਗੇ, ਲਾਸਟ ਫਾਈਨਲ ਤੇ ਆ ਰਹੇ।
ਅੱਜ ਜਿਹੜਾ ਤਲਵਾੜਾ ਕਮੇਟੀ ਵੱਲੋਂ ਜਿਹੜਾ ਜੇ ਦੰਗਲ ਕਰਾਇਆ ਗਿਆ ਵੱਲੋਂ ਤਲਵਾੜਾ ਵੱਲੋਂ, ਉਹ ਜਿਹੜੀ ਮਾਲੀ ਦੀ ਕੁਸ਼ਤੀ ਆ 2 ਲੱਖ ਰੁਪਏ ਦੀ ਜਿਹੜੀ ਹੋਈ ਹੈ ਜੀ, ਤੇ ਉਹ ਆਪਣੇ ਬਹੁਤ ਵਧੀਆ ਦੰਗਲ ਰਿਹਾ, ਬਹੁਤ ਲੋਕਾਂ ਦਾ ਸਹਿਯੋਗ ਰਿਹਾ, ਪਿੰਡ ਵਾਸੀਆਂ ਦਾ ਬਹੁਤ ਸਹਿਯੋਗ ਰਿਹਾ। ਲੋਕੀ ਬਹੁਤ ਦਿਲ ਖੋਲ੍ਹ ਕੇ ਜਿਹੜਾ ਦਾਨ ਦਿੱਤਾ। ਤਾਂ ਇਹ ਇੱਕ ਇੱਕ ਰੁਪਈਆ ਜਿਹੜਾ ਹੈਗਾ ਵਧੀਆ ਢੰਗ ਨਾਲ ਅਸੀਂ ਜਿਹੜੇ ਦੰਗਲ ਵਿੱਚ ਲਗਾਇਆ। ਤੇ ਅਸੀਂ ਸਾਰੇ ਪਿੰਡ ਵਾਸੀਆਂ ਦਾ, ਇਲਾਕਾ ਨਿਵਾਸੀਆਂ ਦਾ ਧੰਨਵਾਦ ਕਰਦੇ ਹਾਂ, ਜਿਨ੍ਹਾਂ ਸਾਨੂੰ ਇੰਨਾ ਸਹਿਯੋਗ ਦਿੱਤਾ ਤੇ ਸਾਡੇ ਜਿਹੜੇ ਦੰਗਲ ਨੂੰ ਸਫਲ ਬਣਾਇਆ। ਧੰਨਵਾਦ ਜੀ।
ਛਿੰਝ ਮੇਲਾ ਸੀਗਾ, ਇਹਦੇ ਵਿੱਚ ਕਿੰਨੀ ਰਸ਼ ਸੀਗੀ ਤੇ ਕਿੰਨੇ ਕਿੰਨੇ ਕੁ ਭਲਵਾਨ ਆਏ ਸੀ, ਕਿਹੜੀ ਕਿਹੜੀ ਜਗ੍ਹਾ ਤੋਂ?
ਇਹ 10 ਲੱਖ ਦੀ ਛਿੰਝ ਸੀ ਜੀ। ਔਰ ਜਿਹਦੇ ਵਿੱਚ ਬਾਹਰੋਂ ਆਏ ਹੋਏ ਪਹਿਲਵਾਨਾਂ ਨੇ, ਮਤਲਬ ਮਾਲੀ ਦੀ ਕੁਸ਼ਤੀ ਜਿਹੜੀ 2 ਲੱਖ ਦੀ ਹੋਈ, ਉਹ ਤੋਂ ਥੱਲੇ ਕੁਸ਼ਤੀ 1.5 ਲੱਖ ਦੀ ਹੋਈ ਹੈ। 51-51 ਹਜ਼ਾਰ ਦੀਆਂ 10 ਕੁਸ਼ਤੀਆਂ ਹੋਈਆਂ ਹੈ ਤੇ ਹੋਰ ਪਹਿਲਵਾਨਾਂ ਦਾ ਸਾਰਿਆਂ ਦਾ ਮਾਣ ਕੀਤਾ ਗਿਆ। ਜਿੱਦਾਂ ਵੀ ਛਿੰਝ ਕੱਲ੍ਹ ਦੀ ਚੱਲਦੀ ਸੀ, ਅੱਜ ਪੂਰਨ ਹੋਈ, ਸ਼ਾਂਤੀਮਈ ਢੰਗ ਨਾਲ ਪੂਰਨ ਹੋ ਗਈ। ਤਲਵਾੜਾ ਬਰਮਲਾ ਕਮੇਟੀ ਨੇ ਛਿੰਝ ਕਰਾਈ ਹੈ, ਇਹਨਾਂ ਦਾ ਬਹੁਤ ਬਹੁਤ ਧੰਨਵਾਦ।
ਜੈ ਮਾਤਾ ਦੀ ਜੀ। ਮੈਂ ਕੁਸ਼ਤੀ ਕਮੈਂਟੇਟਰ ਸੰਜੂ ਪੰਡਤ। ਅੱਜ ਬਿਲਕੁਲ ਭਾਖੜਾ ਡੈਮ, ਨੰਗਲ ਡੈਮ ਦੇ ਕੋਲ 2011 ਤੋਂ ਬਾਅਦ ਪਹਿਲੀ ਵਾਰ ਦੰਗਲ ਹੋਇਆ 2024 ਚ ਆ ਕੇ, ਔਰ ਦੁਨੀਆ ਦੇ ਰੁਸਤਮ ਪਹਿਲਵਾਨ ਭੁਪਿੰਦਰ ਅਜਨਾਲਾ, ਸੋਮਵੀਰ ਰੋਹਤਕ, ਕਮਲਜੀਤ ਡੁੰਮਛੇੜੀ, ਵੱਡੇ ਵੱਡੇ ਪਹਿਲਵਾਨ ਘੁਲ ਕੇ ਗਏ, ਜਿੱਥੇ ਤਿੰਨ ਝੰਡੀਆਂ ਕਰਵਾਈਆਂ ਗਈਆਂ, ਇੱਕ 2 ਲੱਖ ਦੀ, 1.5 ਲੱਖ ਦੀ, ਲੱਖ ਦੀ ਤੇ 51-51 ਹਜ਼ਾਰ ਦੀਆਂ ਪੰਜ ਝੰਡੀਆਂ ਕਰਾਈਆਂ ਗਈਆਂ। ਇਹ ਕੁਸ਼ਤੀ ਦੰਗਲ ਦੀ ਵਿਸ਼ੇਸ਼ਤਾ ਇਹ ਰਹੀ, ਅਕਸਰ ਅਸੀਂ ਲੋਕਾਂ ਦੇ ਨਾਂ ਬੋਲਦੇ ਰਹਿ ਜਾਂਦੇ। ਇਹਨੀ 2014 ਤੋਂ ਬਾਅਦ, 11 ਤੋਂ ਬਾਅਦ ਅੱਜ ਦੰਗਲ ਕਰਾਇਆ ਜੀ। ਐਸੇ ਕਿਸੇ ਨੇ ਕੋਈ ਪਰਚੀ ਨਹੀਂ ਦਿੱਤੀ, ਸਾਨੂੰ ਕਿਸੇ ਦਾ ਨਾਂ ਨਹੀਂ ਬੋਲਣਾ, ਸਿਰਫ ਦੰਗਲ ਕਮੇਟੀ ਤਲਵਾੜਾ ਬਰਮਲਾ ਵਿਸ਼ੇਸ਼ਤਾ ਰਹੀ ਹੈ। ਔਰ ਦੰਗਲ ਬਹੁਤ ਵਧੀਆ, ਹਰ ਇੱਕ ਕੁਸ਼ਤੀ ਦਾ ਰਿਜ਼ਲਟ ਆਇਆ ਔਰ ਲੋਕਾਂ ਨੇ ਪੂਰਾ ਆਨੰਦ ਲਿਆ। ਔਰ ਇੰਨੇ ਚਿਰ ਬਾਅਦ ਦੰਗਲ ਕਰਾਉਣ ਤੋਂ ਬਾਅਦ ਇਹਨਾਂ ਦੀ ਸੋਚ ਸੀਗੀ ਵੀ ਸੰਗਤ ਘੱਟ ਆਊਗੀ ਕੁਸ਼ਤੀਆਂ ਵਾਲੀ, ਪਰ ਇਹਨਾਂ ਦਾ ਐਡਾ ਬੜਾ ਗਰਾਊਂਡ ਸਾਰਾ ਥੋੜਾ ਪੈ ਗਿਆ। ਇਹਨਾਂ ਨੂੰ ਕਿਹਾ ਸੀ ਟਰਾਲੀਆਂ ਮੰਗਾ ਲਓ, ਸਟੇਡੀਅਮ ਮੰਗਾ ਲਓ, ਪੈਸੇ ਦੀ ਕੋਈ ਕਮੀ ਨਹੀਂ ਹੈ। 15-18 ਲੱਖ ਰੁਪਏ ਇਕੱਠਾ ਹੋਇਆ। ਤਲਵਾੜਾ ਔਰ ਬਰਮਲਾ ਦੰਗਲ ਕਮੇਟੀ, ਬਹੁਤ ਵਧੀਆ ਦੰਗਲ 2024 ਦਾ ਅੱਜ ਸੰਪੰਨ ਹੋਇਆ। ਦੁਨੀਆ ਦੇ ਚੋਟੀ ਚੋਟੀ ਦੇ ਪਹਿਲਵਾਨ ਪੁੱਜੇ, ਹਿਮਾਚਲ ਤੋਂ, ਪੰਜਾਬ ਤੋਂ ਸੰਗਤ ਦੇਖਣ ਵਾਸਤੇ ਆਈ, ਜਿਹੜੇ ਪਹਿਲਵਾਨ ਘੁਲਣ ਵਾਸਤੇ ਆਏ, ਯੂਪੀ, ਹਰਿਆਣਾ, ਪੰਜਾਬ, ਹਿਮਾਚਲ, ਇਹ ਸਾਡੇ ਸਾਂਝੇ ਇੰਡੀਆ ਦੇ ਕੋਨੇ-ਕੋਨੇ ਤੋਂ ਪਹਿਲਵਾਨ ਪੁੱਜੇ। ਔਰ ਮੁਬਾਰਕਬਾਦ ਹੈ, ਇਸ ਤਰ੍ਹਾਂ ਦੇ ਦੰਗਲ ਪੂਰੇ ਪੰਜਾਬ 'ਚ ਹੋਣ। ਹਰ ਇੱਕ ਕੁਸ਼ਤੀ ਬਿਲਕੁਲ ਸਹੀ ਢੰਗ ਨਾਲ ਨਿਬੜੀ ਔਰ ਸੰਗਤ ਦਾ ਪੂਰਾ ਸਹਿਯੋਗ ਰਿਹਾ। ਨਹੀਂ ਅਕਸਰ ਕੀ ਹੁੰਦਾ, ਜਦੋਂ ਬੜੇ ਦੰਗਲ ਹੁੰਦੇ ਆ ਤਾਂ ਖੱਪ ਪੈ ਜਾਂਦੀ, ਜਾਂ ਸੰਗਤ ਕਰਦੇ ਜਾਂ ਪਹਿਲਵਾਨ ਕੋਈ ਹੀਲ ਉੱਜਤ ਕਰ ਦਿੰਦੇ ਆ। ਪਰ ਲੱਖ ਦਾਤਾ ਪੀਰ ਪੰਜਾਂ ਪੀਰਾਂ ਦੀ ਬਹੁਤ ਕਿਰਪਾ ਰਹੀ ਇਸ ਦੰਗਲ ਦੇ ਉੱਤੇ। ਬਹੁਤ ਬਹੁਤ ਮੁਬਾਰਕਾਂ ਦੰਗਲ ਕਮੇਟੀ ਤਲਵਾੜਾ ਬਰਮਲਾ, ਦੇਵ ਭੂਮੀ ਹਿਮਾਚਲ ਬਿਲਕੁਲ ਸਾਹਮਣੇ ਹੈ ਨੰਗਲ ਡੈਮ, ਭਾਖੜਾ ਡੈਮ ਤੇ ਇਹ ਜਿਹੜਾ ਦੰਗਲ ਹੈ, ਪਹਿਲੀ ਵਾਰ ਅਸੀਂ ਇਸ ਪਿੰਡ 'ਚ ਆਏ 2011 ਤੋਂ ਬਾਅਦ। ਕ੍ਰਿਸ਼ਨ ਔਰ ਕ੍ਰਿਸ਼ਨ ਖੰਨਾ, ਸੋਨੀ ਸਿਓੜਾ, ਇਹ 2011 'ਚ ਘੁਲੇ ਸੀਗੇ। ਅੱਜ ਮੁੜ ਕੇ 2024 ਚ ਰੌਣਕਾਂ ਦਿੱਤੀਆਂ, ਪਰਮਾਤਮਾ ਨੇ ਆਸ਼ੀਰਵਾਦ ਦਿੱਤਾ, ਇਹਦੀ ਦਸਾਂ ਨੌਹਾਂ ਦੀ ਕਿਰਤ ਔਰ ਸਾਫ ਸੁੱਚੀ ਨੀਤ ਨਾਲ ਹੀ ਦੰਗਲ ਕਰਾਇਆ, ਬਹੁਤ ਵਧੀਆ ਹੋ ਗਿਆ ਜੀ। ਝੰਡੀ ਲੈ ਕੇ ਗਿਆ ਜੀ ਭੁਪਿੰਦਰ ਅਜਨਾਲਾ, ਜਿਹੜਾ ਅੱਜ ਕੱਲ੍ਹ ਭਗਤੀਨਾਥ ਅਖਾੜਾ ਮਾਛੀਵਾੜਾ ਸਾਹਿਬ 'ਚ ਰਹਿੰਦਾ ਹੈ, ਪਰ ਅਜਨਾਲਾ ਮਾਝੇ ਤੋਂ ਹੈ ਉਹ ਜਿਹੜਾ ਪਹਿਲਵਾਨ ਹੈ। ਸੋਮਵੀਰ ਰੋਹਤਕ ਰਿਹਾ ਉਪਜੇਤੂ। ਔਰ ਜਿਹੜੀ 1.5 ਲੱਖ ਦੀ ਝੰਡੀ, ਉਹਦੇ ਉੱਪਰ ਛੋਟਾ ਸਦਾਮ ਹੁਸ਼ਿਆਰਪੁਰ ਔਰ ਵਿਕਰਾਂਤ ਦਿੱਲੀ ਦੇ ਦਰਮਿਆਨ ਹੋਇਆ, ਜਿਹ 'ਚ ਛੋਟਾ ਸਦਾਮ ਜੇਤੂ ਰਿਹਾ। ਔਰ ਜਿਹੜੀ ਲੱਖ ਵਾਲੀ ਝੰਡੀ ਹੈ, ਕਮਲਜੀਤ ਡੁੰਮਛੇੜੀ ਜੇਤੂ ਰਿਹਾ ਸੋਨੀ ਸਿਓੜਾ ਦੇ ਨਾਲ। ਔਰ 51-51 ਹਜ਼ਾਰ ਦੀਆਂ ਝੰਡੀਆਂ ਹੋਈਆਂ, ਉਹ ਵੀ ਟੌਪ ਟੌਪ ਦੇ ਪਹਿਲਵਾਨ ਰਹੇ ਹੈ, ਜਿੱਥੇ ਪਰਵਿੰਦਰ ਪੱਟੀ, ਦੀਪਾ ਤੋਗਾ, ਕਮਲਜੀਤ ਡੁੰਮਛੇੜੀ, ਹੋਰ ਅਨੇਕਾਂ ਹੀ ਅਖਾੜੇ ਦੇ ਪਹਿਲਵਾਨ ਘੁਲ ਕੇ ਗਏ। ਬਾਕੀ ਥੋੜਾ ਜਿਹਾ ਅਸੀਂ ਵੀ ਵਿਸਰ ਗਏ ਕਿਉਂਕਿ ਦੰਗਲ ਖਤਮ ਹੋ ਕੇ ਹਟਿਆ, ਹਜੇ ਅਸੀਂ ਵੀ ਫਰੈਸ਼ ਨਹੀਂ ਮਾਈਂਡ ਹੈਗਾ।
ਕਮੇਟੀ ਦਾ ਰਿਸਪੌਂਸ ਰਿਹਾ, ਕਿੱਦਾਂ ਦਾ ਰਿਹਾ?
ਕਮੇਟੀ ਆਲ ਓਵਰ ਜਿਹੜੀ 100 ਚੋਂ 100 ਨੰਬਰ ਹੈ ਜੀ ਕਮੇਟੀ ਦੇ, ਕਿਉਂਕਿ 2011 ਤੋਂ ਬਾਅਦ 24 ਚ ਦੰਗਲ ਕਰਾਇਆ, ਕਿੰਨਾ ਸਮਾਂ ਹੋ ਗਿਆ, ਪਰ ਕਮੇਟੀ ਦੀ ਮੈਨੇਜਮੈਂਟ ਬਹੁਤ ਵਧੀਆ, ਬਹੁਤ ਵਧੀਆ ਲੱਗਿਆ। ਅਸੀਂ ਪਹਿਲੀ ਵਾਰ ਆਏ ਇਸ ਦੰਗਲ 'ਚ, ਬਜ਼ੁਰਗ ਹੈ, ਬੜਾ ਆਸ਼ੀਰਵਾਦ ਦਿੱਤਾ ਉਹਨੇ, ਸਾਡਾ ਵੀ ਬਹੁਤ ਬਹੁਤ ਮਾਣ ਰੱਖਿਆ। ਬਹੁਤ ਬਹੁਤ ਧੰਨਵਾਦ ਤੁਹਾਡੇ ਸਾਰੇ ਚੈਨਲ ਵਾਲਿਆਂ ਦਾ, ਜਿਨ੍ਹਾਂ ਸਾਡਾ ਇਹ ਛੋਟਾ ਜਿਹਾ ਦੰਗਲ ਪੂਰੀ ਦੁਨੀਆ 'ਚ ਪਹੁੰਚਾ ਦਿੱਤਾ। ਬਹੁਤ ਬਹੁਤ ਮਿਹਰਬਾਨੀ।